ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਸਿੰਘ ਦੇ ਫਾਰਮ ਤੇ ਆਏ ਹਾਂ ਦੋਸਤੋ। ਜਿੱਦਾਂ ਕਿ ਵਿਕਰੀ ਵਾਲੇ ਪਸ਼ੂ ਵੀਰ ਦੇ ਕੋਲ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ, ਅੱਜ ਵੀ ਤਕਰੀਬਨ ਤੁਹਾਨੂੰ ਕੋਈ 4 ਐਨੀਮਲ ਦਿਖਾਉਣੇ ਆ ਦੋਸਤੋ, 4 ਵਹਿੜਾਂ ਦਿਖਾਉਣੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸੋਏ ਸੋਏ ਨਗ ਵੀ ਆ, ਗੱਬਣ ਵੀ ਆ, ਕੁਝ ਤਿਆਰੀ ਤੇ ਦੋਸਤੋ ਆ ਜਾਣਗੇ ਥੋੜੇ ਕੁ ਦਿਨਾਂ ਤੱਕ। ਸੋ 4 ਵਹਿੜਾਂ ਨੇ, ਚੌਂ ਵਹਿੜਾਂ ਦੀ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਵੀਰ ਹਰਵੇਲ ਦੇ ਕੋਲੋਂ ਲੈ ਕੇ। ਅੱਜ 6 ਜਨਵਰੀ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਮਾਰਨਿੰਗ ਦੇ 11 ਕੁ ਵਜੇ ਦਾ ਸਮਾਂ ਹੈ ਜੀ। ਸੋ ਐਨੀਮਲ ਜਿਹੜਾ ਵੀ ਪਸੰਦ ਆਊਗਾ, ਨਰਖ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਗੱਭਣ ਪਸ਼ੂ ਆਪਦਾ ਚੌਂ ਥਣਾਂ ਦਾ ਤਿੱਪ ਕੇ, ਸੋਇਆ ਸੋਇਆ ਨਗ ਦੋਸਤੋ, 2 ਡੰਗ ਚੋਲੋ, 4 ਟਾਈਮ ਚੋਲੋ, ਆਪਣਾ ਸਾਈ ਬਿਆਨਾ ਕਰਕੇ ਰਿਸਪੌਂਸਿਬਿਲਟੀ ਤੁਹਾਡੀ, ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਠੀਕ ਆ ਜੀ। ਸੋ ਖਾਸ ਵਿਜ਼ਿਟ ਤੁਸੀਂ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਸੈਦੋਂ, ਦੁੱਬਲੀ, ਬਰਵਾਲਾ, ਚੀਮਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਹਰੀਕੇ ਪੱਤਨ ਤੋਂ ਕੋਈ 10 12 12 ਕਿਲੋਮੀਟਰ ਦੀ ਦੂਰੀ ਆ ਪਿੰਡ ਜੋੜ ਸਿੰਘ ਵਾਲੇ ਦੀ। ਆਓ ਕਰਦੇ ਆ ਗੱਲਬਾਤ ਵੀਰ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਦੇਖ ਰਹੇ ਨੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਬਾਈ ਹਰਵੇਲ ਸਿੰਘ।
ਵਧੀਆ ਵਧੀਆ, ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ।
ਠੀਕ ਆ। ਤੇ ਅੱਜ ਹਰਵੇਲ ਸਿੰਘ ਕਿਵੇਂ ਆ ਪਸ਼ੂ ਆਪਣੇ ਕੋਲ 4 ਨਗ ਨੇ ਵਿਕਾਊ?
ਸੰਧੂ ਸਾਹਿਬ, ਓਵਰਆਲ ਆਪਾਂ ਤਿੰਨ ਦੀ ਡਿਟੇਲ ਦੇਵਾਂਗੇ, ਚੌਥੀ ਥੋੜਾ ਜਿਹਾ ਸੂਣ ਦੇ ਲਾਗੇ ਜਾਂ ਸੂਪੀ, ਫੇਰ ਆਪਾਂ ਉਹਦੀ ਜਾਣਕਾਰੀ ਦੇਵਾਂਗੇ।
ਹਾਂ,
ਚਲੋ ਦਿਖਾ ਦਿਓ ਤੁਸੀਂ, ਕਵਰ ਕਰ ਦਿਓ।
ਚਲੋ ਦਿਖਾ ਦਿਓ ਜੋ ਹੈ ਲੈਂਦੀ ਹੈ ਦਿਨ।
ਹਾਂ, ਆ ਲੈਂਦੀ ਹੈ।
ਲਓ ਵੀ ਇੱਕ ਦੋਸਤੋ ਵੈੜ ਤੁਹਾਨੂੰ ਲਾਸਟ ਵਿੱਚ ਜਿਹੜੀ ਦਿਖਾਉਣੀ ਆ, ਦਿਨ ਹਜੇ ਲੈਂਦੀ ਆ, ਪਰ ਪ੍ਰੋਪਰ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਰੇਟ ਭਾਅ ਪੜਤਾ ਜਿਹੜਾ ਦੋਸਤੋ ਕੋਈ ਵੀਰ ਤਿਆਰੀ ਤੇ ਖਰੀਦਣ ਵਾਲਾ ਹੁੰਦਾ, ਬਾਕੀ ਅੱਗੇ ਹਰਵੇਲ ਬਾਈ ਦੀ ਇੱਛਾ ਜਿੱਦਾਂ ਵੀ ਹੋਇਆ ਵਿੱਚ ਰੇਟ ਕਰਨਾ, ਚਾਹੇ ਫੋਨ ਤੇ ਕਰਨਾ, ਪੂਰੀ ਗੱਲਬਾਤ ਆਪਾਂ ਕਰ ਲਾਂਗੇ। ਅੱਛਾ ਬਾਈ ਹਰਵੇਲ, ਪਹਿਲੇ ਨੰਬਰ ਤੋਂ ਇਧਰੋਂ ਹੀ ਸਟਾਰਟ ਕਰ ਦਈਏ।
ਸੰਧੂ ਸਾਹਿਬ, ਦੂਜੇ ਸੂਏ ਸੂਈ ਆ, ਕੋਈ ਤੀਜਾ ਵੀ ਸੂਆ ਇਹਦਾ ਮੰਨ ਸਕਦਾ।
ਇਹ ਜਿਹੜੀ ਹਾਂ ਓਕੇ,
ਸੂਈ ਨੂੰ ਕਰੀਬ ਇਹਨੂੰ 35 ਤੋਂ 40 ਦਿਨ ਹੋ ਗਏ ਆ।
ਹੂੰ
ਇਸ ਟਾਈਮ ਇਹਦੇ ਥੱਲੇ 12 ਕਿਲੋ ਜਿਹੜਾ ਦੁੱਧ ਆ ਰੈਡੀ ਆ।
ਹੂੰ
ਪਿੱਛੇ ਇਹਦੇ ਮਤਲਬ ਬੱਚਾ ਜਿਹੜਾ ਆਪਾਂ ਦਿਖਾ ਦਿੰਦੇ ਆ।
ਠੀਕ ਹੈ ਜੀ। ਲਓ ਦੋਸਤੋ, 35 ਕੁ ਦਿਨ ਦਾ ਸਮਾਂ ਜਿਹੜਾ ਹੋ ਗਿਆ ਸੂਈ ਨੂੰ, ਦੂਜਾ ਸੂਆ, ਪੂਰੇ ਵੱਡੇ ਕੱਦ ਕਾਠ ਦੀ ਇਹ ਵੈੜ ਆ, ਵਜਨ ਵੁਜਨ ਵੀ ਚੰਗਾ, ਹਾਈਟ ਕੱਦ ਪੂਰਾ ਉੱਚਾ, ਵੱਡੀਆਂ ਵੈੜਾਂ ਦੇ ਵਿੱਚ ਇਹਦੀ ਗਿਣਤੀ ਤੁਸੀਂ ਕਰੋਗੇ ਜਦੋਂ ਤੁਸੀਂ ਕੋਈ ਵੀਰ ਕੋਈ ਖਰੀਦਣ ਆਇਆ। ਤੇ 12 ਕੇ 13 ਹਰਵੇਲ ਬਾਈ?
ਆ 12 ਕਿਲੋ ਤੁਸੀਂ ਮੰਨ ਕੇ ਲਿਜਾ ਸਕਦੇ ਹੋ ਵੀਰੇ।
ਅੱਛਾ ਜੀ, ਨਾਲ ਸੋ 12 ਕਿਲੋ ਦੋਸਤੋ ਇਹ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਠੀਕ ਆ।
ਬਾਕੀ ਸੰਧੂ ਸਾਹਿਬ, ਇੱਕ ਚੀਜ਼ ਹੈ ਇਸ ਵੈੜ ਦੀ, ਚਲੋ ਜਿੱਥੋਂ ਵੀ ਆਪਾਂ ਲੈ ਕੇ ਆਂਦੀ ਆ, ਆਪਾਂ ਜ਼ਿਆਦਾ ਤਾਂ ਨਹੀਂ ਇਹਦੀ ਬਰੀਡ ਦੀ ਗੱਲ ਕਰੀਏ ਜਾਂ ਇਹਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਇਹਨੂੰ ਦੁੱਧ ਵਧਣਾ ਚਾਹੀਦਾ, ਹੋਰ ਜ਼ਿਆਦਾ ਵਧਣਾ ਚਾਹੀਦਾ, ਅੱਧੋ ਅੱਧੀ ਦੁੱਧ ਦਾ ਫਰਕ ਪਾਉਣਾ ਚਾਹੀਦਾ।
ਹਾਂ ਹਾਂ ਹਾਂ,
ਨਹੀਂ ਤਾਂ ਕੋਈ ਜ਼ਿਆਦਾ ਨਹੀਂ, 4-5 ਕਿਲੋ ਇਹ ਦੁੱਧ ਤੇ ਹੋਰ ਆਉਣੀ ਚਾਹੀਦੀ, ਕਿਉਂਕਿ ਸੰਧੂ ਸਾਹਿਬ ਜਿੱਥੋਂ ਆਈ ਹੈ ਨਾ, ਬਿਲਕੁਲ ਆਪਾਂ ਕਹਿ ਨਹੀਂ ਸਕਦੇ, ਚਲੋ ਉਹ ਤਾਂ ਵੀਰ ਸੋਹਣੀ ਰਿਹਾ, ਬਾਕੀ ਬਿਲਕੁਲ ਸਾਂਭ ਸੰਭਾਲ ਨਹੀਂ ਸੀ ਹੈਗੀ।
ਜਿੱਡੀ ਵੱਡੀ ਵੈੜ ਹਰਵੇਲ ਸਿੰਘ, ਦੁੱਧ ਨੂੰ ਪੂਰਾ। ਹਾਂ ਹਾਂ ਹਾਂ, ਵੀ ਆਹੋ, ਏਡੀ ਬੈੜ ਨੂੰ ਤਾਂ 20 ਤੋਂ ਬਾਹਰ ਕਿੰਨਾ ਮਰਜ਼ੀ ਦੁੱਧ ਪਾਉਣਾ ਚਾਹੀਦਾ ਹੁਣ।
ਹਾਂ, ਕਿਉਂਕਿ ਆਪਣੇ ਕੋਲੇ ਕੱਲ੍ਹ ਹੀ ਆਈ, ਚਲੋ ਆਪਾਂ ਨੂੰ ਹੁੰਦਾ ਪਸ਼ੂ ਆਇਆ ਵਾ ਸੇਲ ਕਰ ਦੋ, ਜਿਸ ਭਾਅ ਮਿਲਿਆ ਉਸੇ ਹਿਸਾਬ ਨਾਲ, ਹਨਾ।
ਹਾਂ ਆ ਬਿਲਕੁਲ।
ਬਾਕੀ ਸੰਧੂ ਸਾਹਿਬ ਇਹੋ ਜਿਹੀਆਂ ਵੱਛੀਆਂ 60-70 ਨੂੰ ਵੀ ਨਹੀਂ ਮਿਲਦੀਆਂ।
ਲਓ ਵੀ ਦੋਸਤੋ, 13 12 13 13 ਲੀਟਰ ਤੇ ਹੁਣ ਜਿਹੜੀ ਚੱਲਦੀ ਪਈ ਆ, ਕੋਈ ਵੀ ਰੱਬ ਦੀ ਚੁਆਈ ਕਰਕੇ ਤਸੱਲੀ ਕਰ ਸਕਦਾ। ਸੂਈ ਸਵਾਈ ਆ, ਮਗਰ ਬੱਚਾ ਹੈਗਾ ਇਹਦੇ?
ਹਾਂਜੀ ਹੈਗਾ ਜੀ ਆ ਬੱਚਾ ਜੀ।
ਬੱਚਾ ਹੀ ਆ। ਲਓ ਜੀ ਦੋਸਤੋ, ਮਗਰ ਬੱਚਾ ਤੁਸੀਂ ਆ ਵੇਖ ਲਓ, ਇਹੋ ਹੀ ਆ।
ਹਾਂਜੀ,
ਲਓ ਜੀ, ਆਹ ਬੱਚਾ ਮਗਰ ਬੱਚਾ ਮੇਲ ਕਾਫ ਆ। ਨਾਰਮਲ ਘਰਾਂ ਦੇ ਵਿੱਚੋਂ ਇਹ ਘਰ ਚੋਂ ਆਈ ਆ।
ਘਰ ਚੋਂ ਆਈ ਸੰਧੂ ਸਾਹਿਬ, ਉਹ ਤੁਸੀਂ ਜੱਜ ਕਰ ਹੀ ਸਕਦੇ ਜੋ ਕਿ ਮੈਂ ਬੜੀ ਕੋਸ਼ਿਸ਼ ਕੀਤੀ ਕਿ ਇਹਦਾ ਗੋਹਾ
ਆਹੋ ਵੀ ਆਹੋ, ਨਹੀਂ ਤਾਂ ਦੋ ਤਿੰਨ ਅੱਡਿਆਂ ਤੋਂ ਘੁੰਮੀ ਹੁੰਦੀ ਤੇ ਆ ਕੁਛ ਨਹੀਂ ਲੈਣਾ ਸੀਗਾ।
ਆਹ ਕੁਛ ਨਹੀਂ ਸੀ ਲੱਗਣਾ ਇਹਦੇ ਤਾਂ ਬਿਲਕੁਲ।
ਬਿਲਕੁਲ। ਲਓ ਦੋਸਤੋ, ਕਈ ਵਾਰ ਨਰਮ ਨਾਰਮਲ ਸੇਵਾ ਦੇ ਵਿੱਚੋਂ ਪਸ਼ੂ ਨਿਕਲਦਾ। ਬਾਕੀ ਬੱਚਾ ਤੁਹਾਨੂੰ ਦਿਖਾਤਾ, ਜੱਜਮੈਂਟ ਕੋਈ ਵੀਰ ਸਹੀ ਹੈ ਜੇ ਅੰਦਾਜ਼ਾ ਲਾ ਸਕਦਾ, ਕੋਈ 40 ਦਿਨ 35 ਦਿਨ 35 ਦਿਨ ਸਮਾਂ ਹੋ ਗਿਆ।
ਹਾਂ, ਬਾਕੀ ਸੰਧੂ ਸਾਹਿਬ ਬਥੇਰਾ ਲਾਇਆ ਗੋਹਾ, ਪਰ ਹਜੇ ਵੀ ਹੌਲੀ ਹੌਲੀ ਲੱਥੂਗਾ, ਕੋਈ 4-5 ਵਾਰੀ ਨਵਾਵਾਂਗੇ ਤਾਂ।
ਹਾਂ ਬਿਲਕੁਲ ਜੀ। ਤੇ ਹਰਵੇਲ ਬਾਈ, ਕਿੱਥੋਂ ਕੁ ਤੱਕ ਇਹਦਾ ਲੈਣ ਦੇਣ ਕਰਦੇ ਪਏ?
ਸੰਧੂ ਸਾਹਿਬ ਮੁੱਲ ਇਹਦਾ 43,000 ਆ, ਉਹ ਚੋਂ ਮਾਣ ਤਾਣ ਆਪਾਂ ਕਰਾਂਗੇ, ਫੁੱਲ ਵੱਡੀ ਵੈੜ ਆ।
ਹਾਂ, 43 ਚੋਂ। ਲਓ ਜੀ, 43,000 ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ, ਛੋਟ ਛੱਪਾ ਹੋਊਗਾ।
ਹਾਂਜੀ ਬਿਲਕੁਲ ਜੀ।
ਅਗਲੀ ਆ ਗਈ ਵੈੜ ਆਪਣੇ ਕੋਲ ਇੱਕ ਰੰਗ ਜਿਹੜੀ ਬਲੈਕ ਆ, ਕੁਝ ਹਵਾਨਾ ਜਿਹੜਾ ਦੋਸਤੋ ਡਾਟ ਸਪੋਟ ਵਾਈਟ ਹੈਗੇ ਥੱਲੇ, ਠੀਕ ਆ ਜੀ। ਤੇ ਇਹ ਵੈੜ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਠੀਕ ਆ। ਸੂਈ ਇਹ ਵੀ ਮੈਨੂੰ ਲੱਗਦਾ ਤਾਜ਼ੀ ਆ। ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਸੰਧੂ ਸਾਹਿਬ ਇਹ ਵੀ ਕੋਈ 20-25 ਦਿਨ ਦੀ ਸੂਈ ਆ, ਮੰਗਰੇ ਦੇ ਆ ਬੱਚਾ ਵਾ।
ਬੱਚਾ ਬੱਚਾ।
ਹਾਂਜੀ, ਨਹੀਂ ਬੱਚਾ ਕਿ ਬੱਚੀ ਸ਼ਾਇਦ, ਕੁਛ ਵੀ ਨਹੀਂ ਪਤਾ।
ਲਓ ਜੀ, ਆਹ ਬੱਚਾ ਮਗਰ ਮੇਲ ਕਾਫ। ਅੱਛਾ, ਕਰ ਲੈਂਦੇ ਆ ਸ਼ੋਰ, ਕੋਈ ਗੱਲ ਨਹੀਂ।
ਹਾਂ,
ਸੋ ਇਹ ਵੈੜ ਆ ਦੋਸਤੋ, ਦੂਜਾ ਸੂਆ ਤੇ 20 25 25 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਤੇ ਦੁੱਧ ਹਰਵੇਲ ਹੋਣਾ ਕਿੰਨਾ ਕੁ ਥੱਲੇ ਦੇ?
ਦੁੱਧ ਸੰਧੂ ਸਾਹਿਬ 12 ਹੀ ਹੋਊਗਾ, ਆਪਾਂ 10 ਕਹਿ ਕੇ ਦੇਵਾਂਗੇ।
ਲਓ ਜੀ, 12 ਕਿਲੋ ਆ, ਪਰ 10 ਕਿਲੋ ਮੰਨ ਕੇ ਕੋਈ ਭਰਾ ਸੌਦਾ ਕਰੇ, ਠੀਕ ਆ ਜੀ। ਤੇ ਆਹ ਦੇਖੋ ਤੁਸੀਂ ਵੈੜ ਪੂਰੀ ਦੇਖ ਲਓ, ਹਾਈਟ ਚਾਹੇ ਵੀਰ ਕੋਈ ਮੀਡੀਅਮ ਅਕਾਊਂਟ ਕਰ ਲੇ, ਮੀਡੀਅਮ ਤੋਂ ਥੋੜੀ ਜਿਹੀ ਉੱਚੀ ਵੀ।
ਬਾਕੀ ਸੰਧੂ ਸਾਹਿਬ ਲੰਬਾਈ ਬੜੀ ਆ, ਪੂਰਾ ਠੁਕਵਾਂ ਲੇਵਾ ਬਿਲਕੁਲ।
ਹਾਂ, ਅੱਛਾ ਜੀ, ਮਾਰਨਿੰਗ ਕਰ ਲਈ ਚਵਾਈ?
ਹੁਣ ਇਹਦੀ ਚਵਾਈ ਹੋ ਚੁੱਕੀ ਆ ਉਹਦੀ। ਹਾਂ, ਇਹਦੀ ਚਵਾਈ ਬਿਲਕੁਲ ਹੋ ਗਈ ਜੀ।
ਠੀਕ ਆ ਜੀ। ਲਓ ਦੋਸਤੋ, ਮਾਰਨਿੰਗ ਚਵਾਈ ਜਿਹੜੀ ਹੋ ਚੁੱਕੀ ਆ ਇਸ ਵੈੜ ਦੀ।
ਬਾਕੀ ਸੰਧੂ ਸਾਹਿਬ ਆਈ ਇਹ ਵੀ ਵੈੜ ਘਰੋਂ ਹੀ ਆ
ਹਾਂ,
ਤੇ ਸਾਂਭ ਸੰਭਾਲ ਨਹੀਂ ਸੀ ਇੰਨੀ। ਬਾਕੀ ਚਲੋ ਵੱਛੀ ਜ਼ਿਆਦਾ ਤਾਂ ਨਹੀਂ ਸੰਧੂ ਸਾਹਿਬ, ਰੇਟ ਦੇ ਅਕੋਰਡਿੰਗ ਹੀ ਆਪਾਂ ਗੱਲ ਕਰਾਂਗੇ, ਰੇਟ ਦੇ ਮੁਤਾਬਕ ਹੀ ਆਪਾਂ ਗੱਲ ਕਰਾਂਗੇ। ਤਾਂ ਵੀਰ 33,000 ਰੁਪਈਆ ਦਾ ਰੇਟ ਆ, ਉਹ 'ਚੋਂ ਥੋੜ੍ਹਾ ਬਹੁਤਾ ਮਾਨਤਾਨ ਆਪਾਂ ਕਰਾਂਗੇ।
33,000 ਮੁੱਲ। ਠੀਕ ਆ ਜੀ।
ਤੇ ਬਾਕੀ ਵੱਛੀ ਚੰਗੀ ਆ।
ਲਓ ਵੀ ਦੋਸਤੋ, 25
ਇਹ ਬੱਚਾ ਸੰਧੂ ਸਾਹਿਬ ਇਹਦਾ।
ਆਹ ਬੱਚਾ ਆ ਗਿਆ। ਮਾੜਾ ਕਰ ਦਈਏ ਸ਼ੋਰ, ਬੱਚਾ ਕਿ ਬੱਚੀ ਹੈ?
ਹਾਂ ਇਹ, ਹਾਂ ਇੱਕੋ ਮਿੰਟ ਜੀ,
ਆ ਵੇਖ ਦਈਏ। ਸੋ ਦੋਸਤੋ, ਬੱਚਾ ਸ਼ੋਰ ਕਰ ਦਿੰਦੇ ਆ, ਬੱਚਾ ਵੱਛੀ ਆ।
ਵੱਛੀ ਹੈ ਸੰਧੂ ਸਾਹਿਬ।
ਲਓ ਦੋਸਤੋ, ਮਗਰ ਵੱਛੀ ਆ, 25 ਕੁ ਦਿਨ ਸੂਆ ਤੁਸੀਂ ਮੰਨ ਲਓ।
ਹਾਂਜੀ,
ਬਾਕੀ ਆ ਬੱਚਾ ਤੁਹਾਨੂੰ ਥੋੜਾ ਜਿਹਾ ਹੋਰ ਨੇੜੇ ਤੋਂ ਦਿਖਾ ਦਿੰਨੇ ਆ। ਆਹ ਲਓ, 25 ਕੁ ਦਿਨ ਆਈਡੀਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। 10 ਕਿਲੋ ਨੈਟ ਪੱਕਾ ਦੁੱਧ ਜਿਹੜਾ 10 ਕਿਲੋ ਮੰਨ ਕੇ ਭਰਾ ਕੋਈ ਸੌਦਾ ਕਰੇ, ਠੀਕ ਆ।
ਸੰਧੂ ਸਾਹਿਬ ਵੱਧ ਹੀ ਹੋਊ, ਪਰ ਆਪਾਂ 10 ਕਿਲੋ ਹੀ ਕਵਾਂਗੇ।
ਹਰ ਵੀ ਥਣ ਥਣ ਚਵਾਈ ਹੋ ਜਾਂਦੀ ਵਧੀਆ।
ਚਵਾਈ ਬਹੁਤ ਵਧੀਆ ਹੁੰਦੀ ਸੰਧੂ ਸਾਹਿਬ।
ਲਓ ਜੀ।
ਬਾਕੀ ਸੰਧੂ ਸਾਹਿਬ ਜਾਤ ਨਸਲ ਆ।
ਹਾਂ ਠੀਕ ਆ ਜੀ। ਸੋ 33,000 ਲੈਣ ਦੇਣਾ ਦੋਸਤੋ, 33,000 ਦੇ ਵਿੱਚੋਂ ਬਾਈਆਂ ਦਾ ਮਾਣ ਤਾਨ ਕਰ ਦਿਆਂਗੇ, ਵਿੱਚੋਂ ਛੋਟ ਛੱਪਾ ਹੋ ਜਾਊਗਾ 33,000 ਚੋਂ, ਠੀਕ ਆ।
ਬਸ।
ਸੋ ਯਾਰ ਤੁਸੀਂ ਪ੍ਰੋਪਰ ਦੇਖ ਲਈ ਆ, ਚਵਾਈ ਹੋਈ ਆ ਦੋਸਤੋ, 11 ਕੁ ਵਜੇ ਦਾ ਸਮਾਂ ਕੋਈ ਚਵਾਈ ਇਹਨਾਂ ਪਸ਼ੂਆਂ ਦੀ ਹੋਈ ਆ ਜਿਹੜੇ ਚਵਾਈ ਵਾਲੇ ਆ। ਤੇ ਲਿਆਓ ਜੀ ਅਗਲੀ, ਆਹ ਵੈੜ ਆਪਣੇ ਕੋਲ ਆ ਗਈ ਆ। ਇਹ ਵੀ ਸੂਈ ਹੈ ਕਿ ਗੱਭਣ?
ਇਹ ਸੰਧੂ ਸਾਹਿਬ ਗੱਭਣ ਹੈ, ਸਾਹੀਵਾਲ ਆ।
ਸਾਹੀਵਾਲ ਆ ਗਈ ਹੈ।
ਬਿਲਕੁਲ ਜੀ।
ਲਓ ਦੋਸਤੋ, ਰਾਠੀ ਤੇ ਸਾਹੀਵਾਲ ਦਾ ਥੋੜਾ ਜਿਹਾ ਮਿਕਸ ਹੈਗਾ।
ਕ੍ਰਾਸ ਆ ਬਿਲਕੁਲ ਜੀ।
ਠੀਕ ਆ ਜੀ। ਤੇ ਵੈੜ ਤੁਸੀਂ ਵੇਖ ਕੇ ਚੈੱਕ ਕਰੋ, ਬਾਕੀ ਤੁਹਾਨੂੰ ਤਸੱਲੀ ਦੇ ਨਾਲ ਜਿਹੜਾ ਦਿਖਾਉਣੇ ਆ ਪਸ਼ੂ। ਅੱਗੇ ਦਿਨ ਹਜੇ ਲੈਂਦੀ ਆ, ਕਿੰਨੇ ਕੁ ਦਿਨ ਲੈ ਜੂ?
ਬਾਕੀ ਸੰਧੂ ਸਾਹਿਬ ਦੂਜੇ ਸੂਏ ਵਹਿੜ ਨੇ ਸੂਣਾ।
ਆ
ਇਹ ਰਾਠੀ ਤੇ ਸਾਹੀਵਾਲ ਦਾ ਕ੍ਰਾਸ ਆ।
ਆ
ਬਾਕੀ ਇੱਕ ਚੀਜ਼ ਸੰਧੂ ਸਾਹਿਬ ਵੇਖੀ, ਚਲੋ ਸਾਹੀਵਾਲ ਆਉਂਦੀਆਂ ਰਹਿੰਦੀਆਂ, ਠੰਡੀ ਬਹੁਤ ਆ।
ਹਾਂ ਹਾਂ, ਰਾਠੀ ਦਾ ਵਿੱਚ ਮਿਕਸ ਹੋ ਗਿਆ ਨਾ, ਠੰਡੀ ਠੁੰਡੀ ਬਹੁਤ ਆ ਵੇਖੋ।
ਦੇਖੋ ਤੁਸੀਂ, ਠੀਕ ਹੈ। ਆਹ ਦੇਖੋ ਸੰਧੂ ਸਾਹਿਬ, ਬਿਲਕੁਲ ਆ ਸਾਈਡ ਤੋਂ ਦਿਖਾਓ ਇਹਨੂੰ।
ਹਾਂ ਲਓ ਜੀ।
ਬਿਲਕੁਲ ਚੰਗਿਆ ਥਣ ਲੇਵਾ, ਬਿਲਕੁਲ ਗੋਲ ਆ ਵੈੜ।
ਸੋ ਢਿੱਲ ਢੁੱਲ ਕਾਫੀ ਜ਼ਿਆਦਾ ਹੀ ਆ, ਐ ਨੂੰ ਵਿਖਾਈਏ ਆ ਲਓ। ਸੂਆ ਤੀਜਾ ਕਿ ਦੂਜਾ ਜੀ?
ਦੂਜਾ ਸੰਧੂ ਸਾਹਿਬ।
ਆਹ ਕਰੋ ਚੈੱਕ ਜੀ, ਦੂਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ।
ਬਾਕੀ ਸੰਧੂ,
ਮੁੱਠ ਮੁੱਠ ਥਣ ਆ ਦੋਸਤੋ, ਮੁੱਠੀ ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਲੱਗਾ। ਤੇ ਵੈਸੇ ਜਦੋਂ ਸਾਹੀਵਾਲ ਦਾ ਕ੍ਰਾਸ ਹੋ ਜੇ ਦੋਸਤੋ ਕਿਸੇ ਪਸ਼ੂ ਦੇ ਵਿੱਚ ਵੀ, ਚਾਹੇ HF ਆ ਚਾਹੇ ਰਾਠੀ ਆ, ਤੇ ਥਣ ਦੀ ਕੁਆਲਿਟੀ ਨਹੀਂ ਖਰਾਬ ਹੁੰਦੀ, ਥਣ ਪੂਰਾ ਰੁੱਗ ਰੁੱਗ ਹੁੰਦਾ, ਮੁੱਠੀ ਮੁੱਠੀ ਥਣ।
ਕਿਉਂਕਿ ਸੰਧੂ ਸਾਹਿਬ ਇਹਦੀ ਜਿਹੜੀ ਸੂ ਆ, ਇਹਦਾ ਥਣ ਆ, ਇਹਦੇ ਬਾਡੀ ਬਣਤਰ ਆ ਬਿਲਕੁਲ ਸਾਹੀਵਾਲ ਦਾ।
ਹਾਂ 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 ਠੀਕ ਹੈ ਜੀ, ਠੀਕ ਹੈ, ਓਕੇ ਜੀ।
ਫਿਰ ਸੰਧੂ ਸਾਹਿਬ ਠੰਡੀ ਬਹੁਤ ਜ਼ਿਆਦਾ।
ਲਓ ਜੀ ਕਰੋ ਚੈੱਕ, ਠੀਕ ਆ।
ਠੀਕ ਹੈ। ਬਾਕੀ ਬਣੂਗੀ ਬਹੁਤ ਜ਼ਿਆਦਾ।
ਲੈ ਜਾਓ ਅਜੇ 5-7 ਦਿਨ।
ਹਾਂ, ਹੋ ਸਕਦਾ ਸੰਧੂ ਵੱਧ ਵੀ ਖੜੇ ਕੋਈ।
ਲਓ ਜੀ 5-7 ਦਿਨ ਦੋਸਤੋ ਹਜੇ ਕੱਢਦੀ ਆ, ਠੀਕ ਆ। ਸੋ ਕੋਈ ਵੀਰ ਸੌਦਾ ਕਰ ਸਕਦਾ ਆਈਡੀਆ ਮੰਨ ਕੇ।
ਬਾਕੀ ਸੰਧੂ ਸਾਹਿਬ ਇਹ ਮੱਝ ਆ, ਇਹ ਗਾਂ ਨਹੀਂ ਆ।
ਹਾਂ ਹਾਂ
ਮਤਲਬ ਇਹਦੀ ਦੁੱਧ ਦੀ ਕੁਆਲਿਟੀ ਬਿਲਕੁਲ ਮੱਝਾਂ ਵਾਲੀ ਹੁੰਦੀ ਆ।
ਹਾਂ
ਤੇ ਇਹਦਾ ਜਿਹੜਾ ਦੁੱਧ ਆ ਐਕਟਿਵ ਆ ਦੂਜੀਆਂ ਗਾਵਾਂ ਨਾਲੋਂ।
ਲਓ ਵੀ ਦੋਸਤੋ, ਇਹ ਵੈੜ ਕ੍ਰੋਸਿੰਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਤੀ ਆ। ਠੰਡੀ ਧੀਰੀ ਆ, ਸੀਲ ਸਾਊ ਪੂਰੀ ਆ, ਥਣਾਂ ਦੀ ਵੀ ਚੰਗੀ ਆ। ਤੇ ਬਾਕੀ ਲੇਵੇ ਹਵਾਨਾ ਜਿਹੜਾ ਦੋਸਤੋ ਹੁਣ ਦਿਨਾਂ ਦੇ ਹਿਸਾਬ ਨਾਲ ਪੂਰਾ ਤਿਆਰ ਕਰਦੀ ਪਈ ਆ, ਬਣ ਜਾਊਗੀ, ਤਿਆਰੀ ਹੋ ਜਾਊਗੀ ਇੱਕ ਹਫ਼ਤੇ ਤੱਕ।
ਜਿਹੜਾ
ਕੋਈ ਵੀਰ ਮੰਨ ਕੇ ਕੋਈ ਆਈਡੀਆ ਰੱਖ ਕੇ ਕੋਈ ਸੌਦਾ ਕਰ ਸਕਦਾ, ਠੀਕ ਆ।
ਸੰਧੂ ਸਾਹਿਬ ਇਹਦਾ ਰੇਟ ਆਪਾਂ ਨਾ ਫੋਨ ਤੇ ਕਰਾਂਗੇ, ਕਿਉਂਕਿ ਹਜੇ ਕੱਚੀ ਹੈ ਵੈੜ, ਹੋ ਸਕਦਾ ਹਜੇ ਨਿਗਾਹ ਨਾ ਚੜੇ ਕਿਸੇ ਦੇ, ਕਿਉਂਕਿ ਬਹੁਤ ਜ਼ਿਆਦਾ ਬਣਦੀ ਆਪਾਂ ਵੇਖੀ।
ਅੱਛਾ ਜੀ, ਹਾਂ ਜੀ, ਅੱਜ ਕੋਈ ਖਰੀਦਣਾ ਚਾਹੁੰਦਾ ਜਾਇਜ਼ ਮੁੱਲ ਬਿਲਕੁਲ।
ਹਾਂ ਜਾਇਜ਼ ਹੀ ਹੈ, ਕੋਈ ਜ਼ਿਆਦਾ ਨਹੀਂ ਹੈ, ਪਰ ਫਿਰ ਵੀ ਆਪਾਂ ਇਹਨੂੰ
ਚਲੋ ਜੀ। ਲਓ ਵੀ ਦੋਸਤੋ, ਇੱਕ ਲਾਸਟ ਦੇ ਵਿੱਚ ਤੁਹਾਨੂੰ ਵੈੜ ਦਿਖਾਉਣੀ ਹੈ ਤੇ ਇਹ ਵੈੜ ਨਾ ਤਿਆਰੀ 'ਚ ਆ, ਮਤਲਬ ਕਿ ਦਿਨ ਲੈਂਦੀ ਆ, ਕੋਈ ਹੋ ਸਕਦਾ ਵੀ ਹਫਤਾ ਖੰਡ ਵੀ ਲੈ ਜੇ, ਬਣੂਗੀ ਪੂਰਾ। ਪਰ ਜਿੰਨੀ ਅੱਜ ਤਿਆਰੀ ਕੀਤੀ ਹੈ ਇਸ ਵੈੜ ਨੇ, ਉਨੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਬਾਕੀ ਸੰਧੂ ਸਾਹਿਬ ਆਪਾਂ ਚਲੋ ਸੂਈ ਤੋਂ ਹੀ ਦਿਖਾਉਣੀ ਸੀ, ਪਰ ਇਹ ਹੈ ਕਿ ਆਪਾਂ ਫਿਰ ਵੀ ਦਿਖਾ ਦਿੰਦੇ।
ਹਾਂ ਲਓ ਵੀ, ਸੋ ਬਲੈਕ ਜਿਹਾ ਰੰਗ ਆ ਦੋਸਤੋ, ਠੀਕ ਆ, ਸ਼ਾਈਨਿੰਗ ਸ਼ੂਨਿੰਗ ਪੂਰੀ ਆ ਤੇ ਹਵਾਨੇ ਲੇਵੇ ਤੇ ਬਿਲਕੁਲ ਢਿੱਡ ਦੇ ਥੱਲੜੇ ਪਾਸੇ ਜਿਹੜੇ ਸਪੌਟ ਵਾਈਟ ਹੈਗੇ ਆ। ਬਾਕੀ ਓਵਰਆਲ ਬਾਡੀ ਜਿੰਨੀ ਉੱਪਰੋਂ ਸਾਰੀ, ਠੀਕ ਆ ਜੀ, ਲੱਕ ਤੋਂ ਕਹਿ ਲਈਏ, ਕੰਗਰੋੜ ਤੋਂ ਉੱਪਰ ਜਿੰਨਾ ਵੀ ਪੇਟ ਵਾਲੇ ਪਾਸੋਂ ਸਾਰੀ ਬਲੈਕ ਆ। ਤੇ ਆਹ ਦੇਖੋ, ਸੂਆ ਕਿੰਨਵਾਂ ਹੋਊਗਾ ਜੀ ਇਹ?
ਸੰਧੂ ਸਾਹਿਬ, ਦੂਜਾ ਹੀ ਸੂਆ ਵੈੜ ਦਾ।
ਹਾਂਜੀ।
ਚੰਗੀ ਭਾਰੀ ਬਾਡੀ ਦੇ ਵਿੱਚ ਆ।
ਹਾਂ।
ਪਿਛਲੀ ਵਾਰ ਵੀ ਇਹਦਾ 26-27 ਕਿਲੋ ਦਾ ਦੁੱਧ ਦਾ ਰਿਕਾਰਡ ਸੀਗਾ।
ਅੱਛਾ ਜੀ।
ਤੇ ਅਜੇ ਸੰਧੂ ਸਾਹਿਬ ਇਹ ਟਾਈਮ ਲੈਂਦੀ ਆ।
ਲਓ ਜੀ।
ਅਜੇ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ, ਕਵਰ ਕਰੋ ਇਹਨੂੰ ਪੂਰਾ।
ਲਓ ਜੀ, ਸੋ ਢਿੱਲਾਂ ਕਾਫੀ ਆ ਦੋਸਤੋ, ਥੋੜਾ ਲੰਮਾ ਤੋਰਦੀ ਹਰਵੇਲ। ਆਹ ਜੀ ਵੇਖੋ, ਬਾਕੀ ਵੰਡਾਂ ਵੁੰਡਾਂ ਬਹੁਤ ਸੋਹਣੀਆਂ ਨੇ, ਵਿਰਲਾਂ ਬੁਰਲਾਂ ਵੇਖੋ ਦੋਸਤੋ, ਅਗਲੇ ਪਿਛਲੇ ਥਣਾਂ ਦੀਆਂ ਵਿਰਲਾਂ ਕਾਫੀ ਆ।
ਬਾਕੀ ਪੱਧਰ ਬਹੁਤ ਆ ਸੰਧੂ ਸਾਹਿਬ ਉੱਪਰੋਂ ਜਿਹੜੀ
ਠੀਕ ਹੈ ਜੀ, ਗਿੱਠ ਗਿੱਠ ਦੀ ਵਿਰਲਾ ਅਗਲੇ ਪਿਛਲੇ ਥਣਾਂ ਦੀ, ਤੇ ਲੇਵਾ ਵੀ ਜਿਹੜਾ ਪੱਧਰ ਵਿਖਾਲਾ ਬਿਲਕੁਲ। ਤੇ ਅਡਰ ਜਿਹੜਾ ਦੋਸਤੋ ਸੋਹਣਾ ਬਣਾ ਰਹੀ ਆ। ਵੈਸੇ ਆਪ ਵੀ ਪੂਰੀ ਨਿੱਗਰ ਆ, ਪੂਰੀ ਪਿੰਡੇ ਦੀ ਵੇਖੋਗੇ ਤੇ ਨਿੱਗਰ ਪਿੰਡਾ।
ਪੂਰੀ ਲਿਸ਼ਕਾ ਵੈੜ ਦੇ ਵਿੱਚ।
ਆਹ ਕਰੋ ਚੈੱਕ। ਠੀਕ ਆ, ਸੋ ਨਸਲ ਬਰੀਡ ਦੇ ਵਿੱਚ ਵੀ ਪੂਰੀ ਆ, HF breed ਦੇ ਵਿੱਚ ਆ ਜਾਂਦੀ ਆ।
ਬਾਕੀ ਠੰਡੀ ਸੀਲ ਬਹੁਤ।
ਓਕੇ ਓਕੇ ਜੀ। ਔਰ ਫਿਰ ਥਣ ਵੀ ਬਹੁਤ ਸੋਹਣਾ ਲੱਗਾ, ਮੁੱਠੀ ਮੁੱਠੀ ਥਣ।
ਤਾਂ ਮੈਂ ਨਾ ਸੰਧੂ ਸਾਹਿਬ ਇੱਕ ਚੀਜ਼ ਬਣੂਗੀ ਜਿੱਦਣ ਪੂਰੀ ਤਿਆਰ ਹੁੰਦੀ ਹੈ ਨਾ।
ਹਾਂ, ਆਹ ਵੇਖੋ ਜੀ। ਲਓ ਦੋਸਤੋ, ਮੁੱਠੀ ਮੁੱਠੀ ਥਣ ਆ। ਸੋ ਹੱਥੀਂ ਚਵਾਈ ਦਾ ਥਣ ਲੱਗਾ, ਕੋਈ ਲੇਡੀਜ਼ ਕੋਈ ਵੀਰ ਆਰਾਮ ਨਾਲ ਜਿਹੜੀ ਚਵਾਈ ਕਰ ਸਕਦਾ।
ਸੰਧੂ ਸਾਹਿਬ, ਸਮਝ ਲਓ ਘਰ 'ਚ ਹੀ ਸੀ ਆਪਣੇ ਕੋਲ ਇਹ।
ਹਾਂ।
ਤਾਂ 27 ਲੀਟਰ ਦੇ ਲਗਭਗ ਚੱਲੀ ਹੈ 26 ਤੋਂ ਬਾਹਰ।
ਹਾਂਜੀ ਹਾਂਜੀ ਹਾਂਜੀ। ਆਹ ਲਓ ਜੀ। ਸੋ ਬਾਕੀ ਦੋਸਤੋ ਖਲੋਣੀ ਖਲਾਣੀ ਬਹੁਤ ਸੋਹਣੀ ਹੈ ਬੈੜ ਦੀ। ਠੀਕ ਹੈ, ਨਸਲ ਬਰੀਡ ਦੇ ਵਿੱਚ ਪਸ਼ੂ ਹੁੰਦੇ ਆ ਜਿਹੜੇ ਬਿਲਕੁਲ ਵੈਸੇ ਵੀ ਠੰਡੀ ਧੀਰੀ ਆ, ਸਲੱਗ ਸਲੂਗਾ ਤੋਰਾ ਤਾਰੇ ਦੱਸ ਰਿਹਾ, ਕੋਈ ਕਾਹਲ ਨਹੀਂ ਪੈਂਦੀ, ਠੀਕ ਆ। ਜਿੰਨੇ ਵੀ ਆ ਬਿਲਕੁਲ ਠੰਡੀ ਧੀਰੀ ਆ। ਸੋ ਥਣ ਦੀ ਕੁਆਲਿਟੀ ਥੋੜੀ ਜਿਹੀ ਆਪਾਂ ਨਜ਼ਦੀਕੀ ਤੋਂ ਦਿਖਾ ਰਹੇ ਹਾਂ ਦੋਸਤੋ, ਕਿਸੇ ਵੀਰ ਨੂੰ ਸਮਝ ਵਿੱਚ ਆ ਸਕੇ।
ਬਹੁਤ ਵਧੀਆ ਸੰਧੂ ਸਾਹਿਬ, ਕੋਈ ਸ਼ੱਕ ਹੀ ਨਹੀਂ ਹੈਗਾ ਵੈੜ ਦੇ ਵਿੱਚ।
ਠੀਕ ਆ, ਸੋ ਵੈਸੇ ਤਿਆਰੀ ਤੇ ਆ, ਪੂਰੀ ਤਿਆਰੀ ਤੇ ਲੱਗੀ ਆ। ਅਡਰ ਆਪਾਂ ਉਮੀਦ ਕਰ ਸਕਦੇ ਹਾਂ ਵੀ ਇਸ ਬੈੜ ਤੋਂ ਵੀ ਚੰਗਾ ਸੋਹਣਾ ਤੁਰਿਆ ਨਹੀਂ ਜਾਣਾਗਾ, ਇਹੋ ਜਿਹਾ ਅਡਰ ਜਿਹੜਾ ਬਣਾ ਕੇ ਤਿਆਰ ਕਰੂਗੀ।
ਅੱਛਾ ਸੰਧੂ ਸਾਹਿਬ, ਇਹਦਾ ਇਹ ਗਿਣਤੀ ਦੇ ਵਿੱਚ ਤੇ 4-5 ਦਿਨ ਬਾਕੀ ਹੈ, ਉੱਪਰ ਵੀ ਖੜ ਸਕਦੀ ਹੈ।
ਠੀਕ ਹੈ ਜੀ।
ਬਹੁਤ ਵਧੀਆ।
ਲਓ ਵੀ ਦੋਸਤੋ, ਜਿਹੜੇ ਵੀਰ ਨੂੰ ਪਸੰਦ ਆਈ ਤੇ ਫੋਨ ਚੱਕ ਲਿਓ ਤੇ ਸੰਪਰਕ ਕਰ ਲਿਓ ਬਾਈ ਹਰਵੇਲ ਦੇ ਨਾਲ।
ਭਾਰੀ ਬਾਡੀ ਦੇ ਵਿੱਚ।
ਕੋਈ ਵੀਰ ਤਿੱਪ ਲਏ, ਆਪਦੀ ਤਸੱਲੀ ਕਰ ਲੇ, ਕਿਉਂਕਿ ਪਸ਼ੂ ਗੱਭਣ ਆ, ਤਿੱਪ ਕੇ ਕੋਈ ਭਰਾ ਗਿਆ, ਜਿੱਦਾਂ ਵੀ ਸੰਤੁਸ਼ਟੀ ਹੁੰਦੀ ਆ, ਤਸੱਲੀ ਹੁੰਦੀ ਆ, ਉਦਾਂ ਹੀ ਕਰ ਲਿਓ।
ਸੰਧੂ ਸਾਹਿਬ, ਆਸ ਕਰਦੇ ਆ ਕਿ ਐਰਕੀ ਵੀ ਚਲੋ ਪਿਛਲੀ ਵਾਰ ਜਿੰਨਾ ਤੇ ਆਪਾਂ ਉਮੀਦ ਹੈਗੀ ਆ, ਬਾਕੀ ਚਲੋ ਅੱਗੇ ਪ੍ਰਮਾਤਮਾ ਨੂੰ ਪਤਾ ਹੈ ਕੀ ਆ, ਕਿਸ ਤਰ੍ਹਾਂ ਵਾ, ਜਾਂ ਅਗਲੇ ਦੀ ਕਿਸਮਤ।
ਹਾਂ ਆਹ ਬਿਲਕੁਲ ਜੀ। ਤੇ ਨਹੀਂ ਰਾਜੀ ਆ ਜਿਹੜੇ ਸਾਨਾ ਪਸ਼ੂ ਉੱਪਰੋਂ ਰਾਜੀ ਆ, ਤੇ ਉਮੀਦ ਕਰਦੇ ਆ ਵੀ ਚਲੋ ਪਿਛਲੀ ਵਾਰ ਨਾਲੋਂ ਪਲੱਸ ਹੀ ਉਮੀਦ ਬੰਦਾ ਕਰਦਾ।
ਬਿਲਕੁਲ ਸੰਧੂ ਸਾਹਿਬ, ਚੰਗੀ ਨਿਕਲੂਗੀ। ਹਾਂ,
ਤੇ ਬਾਕੀ ਅੱਗੇ ਸੇਵਾ ਕਿਸੇ ਦੀ।
ਸੇਵਾ।
ਤੇ ਕੀ ਇਹਦਾ ਮੁੱਲ ਕਰਾਂਗੇ?
ਸੰਧੂ ਸਾਹਿਬ, ਇਹਦਾ ਮੁੱਲ ਆਪਾਂ ਹਜੇ ਨਹੀਂ ਕਰਨਾ।
ਅੱਛਾ ਜੀ।
ਆਪਾਂ ਫੋਨ ਤੇ ਕਰ ਸਕਦੇ ਹਾਂ।
ਓਕੇ।
ਬਟ ਅਜੇ ਜਿਹੋ ਜਿਹਾ ਸਮਾਂ ਹੋਊਗਾ।
ਮਤਲਬ ਕੋਈ ਭੈਣ ਭਰਾ ਖਰੀਦਣਾ ਚਾਹੁੰਦਾ ਤੇ ਪੈਸੇ ਲਾ ਸਕਦਾ, ਫੋਨ ਕਰ ਲੇ।
ਹਾਂਜੀ। ਬਿਲਕੁਲ ਜੀ। ਬਾਕੀ ਹਜੇ ਇੰਨੀ ਹੋਰ ਬਣੂਗੀ।
ਠੀਕ ਹੈ।
ਬਹੁਤ ਵਧੀਆ ਬਣੂਗੀ।
ਠੀਕ ਹੈ, ਤੇ ਅੱਜ ਇਹੋ ਐਨੀਮਲ ਸੀ ਆਪਣੇ ਕੋਲ?
ਇਹੀ ਸੰਧੂ ਸਾਹਿਬ, ਇਹੀ ਸੀਗੇ।
ਲਓ ਵੀ ਦੋਸਤੋ, ਇਹ ਚਾਰ ਹੀ ਪਸ਼ੂ ਤੁਹਾਨੂੰ ਦਿਖਾਉਣੇ ਸੀ, ਚਾਰੇ ਵੈੜਾਂ ਸੀ ਅੱਜ ਬਾਈ ਹਰਵੇਲ ਸਿੰਘ ਦੇ ਕੋਲ। ਤੇ 6 ਜਨਵਰੀ ਨੂੰ ਆਪਾਂ ਇਹ ਅੱਜ ਕਵਰੇਜ ਕੀਤੀ ਹੈ ਦੋਸਤੋ, ਠੀਕ ਆ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਹੋਰ ਨਵੇਂ ਕਿਸਾਨ ਵੀਰ, ਫਾਰਮਰ ਵੀਰਾਂ ਤੱਕ ਜਿਹੜੀ ਆ ਦੋਸਤੋ ਸਾਂਝੀ ਕਰ ਦਿਆ ਕਰੋ, ਤਾਂ ਜੋ ਅੱਗੇ ਕਿਸੇ ਹੋਰ ਨਵੇਂ ਕਿਸਾਨ ਫਾਰਮਰ ਵੀਰ ਨੇ ਪਸ਼ੂ ਖਰੀਦਣਾ ਹੈ, ਉਹਦੀ ਜਿਹੜੀ ਦੋਸਤੋ ਇਹ ਦੇਖ ਰੇਖ ਵਿੱਚ ਪਸ਼ੂ ਆ ਜਾਣ। ਤੇ ਹਰਵੇਲ ਬਾਈ, ਬੋਲ ਦਈਏ ਨੰਬਰ।
99063 82025, 99063 82025।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।